ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਮਾਨ ਤੇ ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ। ਬਾਈ ਅਵਤਾਰ ਸਿੰਘ ਹੋਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਚੰਗੀਆਂ ਵੱਡੀਆਂ ਵੱਡੀਆਂ ਮੱਝਾਂ ਲੈ ਕੇ ਆਇਆ, ਚੰਗੇ ਦੁੱਧ ਤੇ 16 16 17 17 ਕਿਲੋ ਦੁੱਧ ਦੱਸਣ ਦੇ ਮੌਕੇ ਦਾ। ਠੀਕ ਹੈ ਜੀ, ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਹਾਂ। ਐਂਡ ਤੱਕ ਜਰੂਰ ਮੇਰੇ ਭੈਣ ਭਰਾ ਜੁੜੇ ਰਹੋ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ ਪੈਸੇ ਲਾਉਣੇ ਹੁੰਦੇ ਆ। ਸਾਰੀ ਡਿਟੇਲ ਲੈ ਕੇ ਬਾਈ ਹੋਣਾਂ ਤੋਂ ਆਓ ਕਰੀਏ ਤੁਹਾਡੇ ਨਾਲ ਸਾਂਝੀ, ਪੁੱਛਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ, ਐਡਰੈਸ ਨੋਟ ਕਰਾਈਏ ਜੀ।
ਐਡਰੈਸ ਨੋਟ ਲਿਖੋ ਜੀ।
ਹਾਂਜੀ।
ਪੱਟੀ, ਜ਼ਿਲ੍ਹਾ ਤਰਨਤਾਰਨ, ਪਿੰਡ ਮਾਨ।
ਹਾਂਜੀ। ਪਿੰਡ? ਠੀਕ ਆ ਜੀ, ਮੋਬਾਈਲ ਨੰਬਰ?
ਮੋਬਾਈਲ ਨੰਬਰ 994488419।
ਠੀਕ ਆ। ਅੱਜ ਕਿੰਨੇ ਪਸ਼ੂ ਆਪਣੇ ਕੋਲ?
ਪਸ਼ੂ ਆਪਣੇ ਕੋਲ ਚਾਰ ਗਾਈਆਂ, ਤਿੰਨ ਮੱਝਾਂ ਵਾ।
ਠੀਕ ਹੈ ਜੀ, ਚਾਰ ਗਾਂ ਤੇ ਤਿੰਨ ਮੱਝਾਂ, ਸੱਤ ਪਸ਼ੂ ਆ ਜੀ।
ਹਾਂਜੀ।
ਠੀਕ ਹੈ ਜੀ, ਤੇ ਸਾਰੇ ਚੜ੍ਹਦੇ ਚੜ੍ਹਦੇ?
ਚੜ੍ਹਦੇ ਚੜ੍ਹਦਾ ਹੀ ਵੇਖ ਕੇ ਲਿਆਂਦੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਵਾਂ ਸੂਆ ਵੈੜ ਲੈਣ ਦੀ ਸ਼ੁਰੂਆਤ ਕਰੀਏ ਤੋਂ ਹੀ।
ਇਹ ਪਹਿਲਣ ਸੂਏ ਜੀ।
ਪਹਿਲਾ ਸੂਆ ਸੂਈ ਆ। ਕਿੱਦਣ ਦੀ ਸੂਈ ਆ?
ਇਹ ਜੀ 2 ਦਿਨ ਅੱਜ ਹੋ ਗਏ ਇਹਨੂੰ।
ਠੀਕ ਆ, ਵਾਹ ਜੀ ਵਾਹ, ਥਣ ਥੁਣ ਬਹੁਤ ਸੋਹਣਾ ਲੱਗਾ।
ਬਹੁਤ ਵੈੜ ਮਿੱਠੀ ਹੈ ਜੀ।
ਬੱਚਾ ਮਗਰ?
ਮਗਰ ਬੱਚਾ ਜੀ। ਆਵੇ ਨਾਲ ਹੀ ਬੱਚਾ, ਛੋਟਾ ਬੱਚਾ।
ਮੇਲ ਕਾਫ ਆ ਗਿਆ ਸੱਜਣੋ। ਅਜੇ ਜਿਹੜੇ ਪੁੜੇ ਪੜੇ ਚੁੱਕਣ ਦੀ ਆ।
ਹਾਂਜੀ ਹਾਂਜੀ।
ਤੇ ਕੱਲ ਦੀ ਸੂਈ ਹੋਈ ਆ।
ਕੱਲ ਦੀ ਸੂਈ ਆ ਜੀ।
ਵਾਹ ਜੀ ਵਾਹ, ਥਣ ਵੇਖੋ ਕਿੱਡਾ ਸੋਹਣਾ ਨੋਕ ਵਾਲਾ।
ਥਾਣ ਬਹੁਤ ਵੈੜ ਮਿੱਠੀ ਹੈ ਜੀ।
ਚੋਣ ਚਾਣ ਓਕੇ ਜੀ?
ਓਕੇ ਓਕੇ ਜੀ।
ਅੱਛਾ ਜੀ।
ਵੈੜ ਮਿੱਠੀ ਆ ਜੀ, ਆ ਵੇਖੋ ਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਤੇ ਬੌਲਾ ਕਿੰਨਾ ਮੌਕੇ ਦਾ ਹੁਣ?
ਕੋਈ ਸ਼ੱਕ ਨਹੀਂ। ਮੌਕੇ ਤੇ ਹੈਗਾ ਤਕਰੀਬਨ 12-13 ਲੀਟਰ ਹੈਗਾ ਜੀ ਹੁਣ ਤੇ ਜਿਹੜਾ।
ਠੀਕ ਆ।
ਹਾਂਜੀ।
ਖੁੱਲ ਕੇ ਤੋਰਾ ਕਰਾਈਏ ਚੈੱਕ।
ਖੁੱਲ ਜੇ ਜੀ।
ਹਾਂ, ਲਓ ਜੀ, 12-13 ਕਿਲੋ ਮੌਕੇ ਦਾ ਬੌਲਾ ਸੱਜਣੋ, ਤੇ ਦੁੱਧ ਦਾ ਆਈਡੀਆ ਲਾ ਲਿਓ ਕਿੰਨਾ ਕੁ ਕਰਮਾਂ ਵਾਲੀ ਭਰੂਗੀ ਤੇ ਕਿੰਦੇ ਘਰ ਦਾ ਸ਼ਿੰਗਾਰ ਬਣਦੀ ਹੈ। ਥਣ ਥਿੱਤਾ ਬੜਾ ਹੀ ਕਮਾਲ ਦਾ ਖੂਬਸੂਰਤ ਲੱਗਾ ਮੱਛੀ ਨੂੰ। ਇੱਧਰ ਨੂੰ ਤੋਰ ਦਿਓ ਜੀ ਲੰਮੀ। ਵਾਹ ਜੀ ਵਾਹ, ਬਹੁਤ ਸੋਹਣਾ ਰੰਗ ਪ੍ਰਿੰਟ ਕਰਮਾਂ ਵਾਲੀ ਦਾ, ਬੱਚੇ ਦਾ ਕਰਦੀ ਹਨਾ।
ਹਾਂਜੀ ਹਾਂਜੀ, ਬੱਚੇ ਦਾ ਕਰਨਾ ਹੀ ਕਰਨਾ ਕਰਮਾਂ ਵਾਲੀ ਨੇ।
ਹਾਂ, ਵਾਹ ਜੀ ਵਾਹ। ਤੇ ਮੁੱਲ ਕਰੀਏ ਹੁਣ ਇਹਦਾ, ਕਿੰਨੇ ਦੀ ਦੇ ਦਈਏ?
ਮੁੱਲ ਇਹਦਾ ਜੀ ਮੰਗਦੇ ਤੇ ਅਸੀਂ ਆ ਜੀ 52,000 ਰੁਪਈਆ ਦਾ।
ਅੱਛਾ ਜੀ।
ਹਾਂਜੀ।
52?
ਹਾਂਜੀ ਹਾਂਜੀ।
ਛੋੜ ਕਿੰਨੀ ਕਰਨੀ ਆ?
ਛੋੜ ਕਰਦੇ ਮਾਨਤਾਨ 4000 ਰੁਪਈਆ ਕਰਦੇ ਆ ਜੀ।
ਪੰਜ ਹੀ ਕਰੋ ਫਿਰ ਲੱਗਦੇ ਹੱਥ।
ਤੇ ਪੰਜ ਘੱਟ ਵਾਲੇ।
47,000 ਦੀ ਦੇ ਦਿਓ ਜੈਸ ਨੂੰ। ਠੀਕ ਹੈ ਜੀ, ਠੀਕ ਹੈ। ਲਓ ਜੀ, 47,000 ਦੀ ਹੋ ਗਈ ਸੱਜਣੋ।
ਹਾਂਜੀ ਹਾਂਜੀ।
5000 ਰੁਪਈਆ ਦੀ ਛੋੜ ਆ। ਠੀਕ ਹੈ ਜੀ, ਵੈੜ ਪਹਿਲਣ ਆ ਤੇ 13 ਕੁ ਕਿਲੋ ਬੌਲਾ ਦੱਸਦੇ ਨੇ
ਹਾਂਜੀ ਹਾਂਜੀ, 13, ਕੱਲ੍ਹ ਦੀ ਸੂਈ ਆ ਜੀ।
ਕੱਲ੍ਹ ਸੂਈ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਨਾਲ ਆ ਗਈ ਜਰਸੀ, ਠੀਕ ਆ। ਜਰਸੀ ਥੱਲੇ ਕਿੰਨਾ ਮੌਕੇ ਦਾ ਦੁੱਧ?
ਮੌਕੇ ਤੇ 14 ਲੀਟਰ ਦੁੱਧ ਆ ਜੀ।
14। ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ 4-5 ਦਿਨ।
ਆਹ ਬੱਚਾ ਹੈ?
ਹਾਂਜੀ ਹਾਂਜੀ, ਆਹ ਬੱਚਾ ਇਹਦਾ।
ਵੱਛਾ।
ਹਾਂਜੀ, ਵੱਛੀ ਹੈ ਜੀ।
ਵੱਛੀ ਆ?
ਹਾਂਜੀ ਹਾਂਜੀ, ਵੱਛੀ।
ਫੇਰ ਤਾਂ ਡਬਲ ਫਾਇਦਾ ਆ ਗਿਆ।
ਹਾਂਜੀ ਹਾਂਜੀ।
ਖੋਲ੍ਹ ਕੇ ਤੋਰਾ ਤਾਰਾ ਕਰਾਈਏ ਤੇ ਚੈੱਕ। ਲਓ ਜੀ, ਜਰਸੀ ਆ ਗਈ। ਥਣ ਥੁਣ ਬਹੁਤ ਸੋਹਣਾ ਲੱਗਾ। ਵਾਹ ਜੀ। ਬਾਕੀ ਕੱਦ ਵਜਨ ਵੀ ਪੂਰਾ ਹੈ ਵਹਿੜ ਦਾ।
ਪੂਰਾ ਜੀ।
ਵੱਡੀ ਹੈ ਢਾਂਚੇ।
ਬੱਚਿਆਂ ਦਾ ਜ਼ਿਆਦਾ ਕਰਦੇ ਡੰਗਰ। ਤਾਜ਼ੇ ਸੂਏ ਆ ਜੀ।
ਤਾਜ਼ੇ ਸੂਏ ਕਰਕੇ। ਤੇ ਇਹਦਾ ਮੁੱਲ ਕੀ ਰਹਿ ਗਿਆ?
ਇਹਦਾ 48,000 ਰੁਪਇਆ ਮੁੱਲ ਕਰਦੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਦੇ ਦਈਏ?
ਇਹਦਾ ਮਾਣ ਤਾਣ ਕਰ ਦਿਆਂਗੇ ਵਿੱਚੋਂ।
ਦੱਸੋ ਜੀ, ਖੁੱਲ੍ਹਾ ਕਰੋ ਮਾਣ ਤਾਣ, ਕਿੰਨੇ ਦੇ ਦਈਏ?
45 ਪੂਰੇ ਦੀ ਕਰ ਦਿਆਂਗੇ ਜੀ।
45 ਦੀ?
ਹਾਂਜੀ।
ਹੋਰ ਛੱਡ ਦਿਓ। 1000 ਛੱਡ ਦਿਓ।
ਨਹੀਂ ਹੁੰਦੀ।
1000 ਹੀ ਜ਼ਿਆਦਾ ਨਹੀਂ ਤੈਨੂੰ।
500 ਹੋਰ ਘਟਾ ਤਾ।
500 ਨਾਲ ਕੀ ਹੋਣਾ ਗਾ ਫਿਰ?
ਪੱਲਿਓਂ ਪੈਸੇ ਹਾਂ, ਮੰਗਣ ਨਹੀਂ ਡਏ ਕੁਛ ਵੀ।
ਚੱਲ ਠੀਕ ਆ, 44 ਦੀ।
ਹਾਂਜੀ ਹਾਂਜੀ, ਸਾਢੇ ਦੀ।
44.5 ਦੀ।
ਹਾਂਜੀ।
ਸੱਜਣੋ, 44.5 ਦੀ ਵੀਰ ਕਹਿੰਦਾ ਦੇਣੀ ਆ।
ਹਾਂਜੀ, 14 ਲੀਟਰ ਆ ਦੁੱਧ।
14 ਕਿਲੋ ਮੌਕੇ ਦਾ ਦੁੱਧ।
ਹਾਂਜੀ, ਆਹ ਮਗਰ ਵੱਛੀ ਆ ਜੀ।
ਵੱਛੀ ਆ ਗਈ ਮਗਰ, ਵਾਹ ਜੀ ਵਾਹ।
ਆਹ ਵੱਛੀ ਆ ਜੀ।
ਆਹ ਵੱਛੀ ਆ ਗਈ ਜੀ।
ਹਾਂਜੀ, ਤਾਜ਼ੀ ਡੰਗਰ ਹੈ ਜੀ।
ਤੇ ਤੀਜੇ ਨੰਬਰ ਤੇ ਡੱਬੀ ਆ ਗਈ।
ਹਾਂਜੀ ਹਾਂਜੀ, ਡੱਬੀ।
ਵਾਹ ਜੀ ਵਾਹ। ਕਿੰਨਵਾਂ ਸੂਆ?
ਇਹਦਾ ਦੂਜਾ ਸੂਆ ਜੀ।
ਤੇ ਦੁੱਧ ਕਿੰਨਾ?
ਦੁੱਧ ਥੱਲੇ 16 ਲੀਟਰ ਹੈ ਜੀ।
ਅੱਛਾ, ਬੱਚਾ?
ਬੱਚਾ ਇਹਦਾ ਆ ਬੱਚਾ, ਬੱਚਾ।
ਵੱਛਾ, ਵੱਛਾ ਆ ਗਿਆ ਜੀ। 16 ਕਿਲੋ?
ਹਾਂਜੀ, 16।
ਖੋਲ੍ਹ ਕੇ ਇਹਨੂੰ ਤੋਰਾ ਤਾਰਾ ਕਰਾਈਏ ਚੈੱਕ। ਇਹ ਵੀ ਵੱਡੇ ਢਾਂਚੇ ਦੀ ਹੈ। ਲਓ ਜੀ। 16 ਕਿਲੋ ਮੌਕੇ ਦਾ ਦੁੱਧ ਜੀ। ਕੱਦ ਵੱਡਾ, ਬੇਲ ਬੂਲ ਵੀ ਵੱਡੀ। ਲਓ ਜੀ। ਤੇ ਇਹਦਾ ਫਿਰ ਰੇਟ ਕੀ ਰਹਿ ਗਿਆ ਜੀ?
ਇਹਦਾ ਜੀ ਰੇਟ 65,000 ਰੁਪਇਆ ਮੁੱਲ ਕਰਦੇ ਆ ਜੀ।
ਅੱਛਾ।
ਮੌਕੇ ਤੇ ਮਾਣ ਤਾਣ ਕੀਤਾ ਜਾਊ ਜੀ।
ਨਹੀਂ, ਮੌਕੇ ਤੇ ਹੁਣੀ ਕਰ ਦਈਏ ਇਹਦੇ।
ਹੁਣੇ ਕਰ ਦਈਏ।
5 ਦਾ ਕਰ ਦਈਏ।
3 ਦਾ ਕਰਤਾ ਜੀ।
ਨਹੀਂ, 5 ਦਾ ਹੀ ਜਾਣ ਦੇ ਇਹਦਾ।
ਧੱਕਾ ਦਿੱਤਾ।
ਨਹੀਂ ਹੁੰਦਾ ਧੱਕਾ।
ਚਲੋ ਪੂਰੇ 60 ਦੀ ਕਰਤੀ ਜੀ।
ਠੀਕ ਆ। ਤੇ ਗੱਭਣ ਆ ਗਈ?
ਗੱਭਣ ਆ ਗਈ ਆ, ਬਹੁਤ ਵੈੜ ਮਿੱਠੀ ਆ ਜੀ।
ਲਾਲ ਲੂੜ।
ਬਹੁਤ ਦੂਜੇ ਸੂਏ ਵੈੜ ਆ ਜੀ।
ਥਣ ਥੁਣ ਵਿਖਾਓ, ਮਗਰੋਂ ਲਾੜ।
ਗੱਲ ਕੋਈ ਨਹੀਂ, ਭਾਵੇਂ ਜਿਸ ਤਰ੍ਹਾਂ ਮਰਜ਼ੀ, ਬਹੁਤ ਮਿੱਠੀ ਵੈੜ ਆ।
ਢਿੱਲ ਢੁੱਲ ਚੰਗੀ ਪਈ। ਕਿੰਨਾ ਕੁ ਦੁੱਧ ਪਾ ਜੂ ਜੀ?
ਦੁੱਧ ਕੋਈ 25-30 ਲੀਟਰ ਤੇ ਆਂਹਦੇ ਪਾ ਦੂ ਜੀ ਘਰ ਵਾਲੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਬਾਕੀ ਅਜੇ ਕੋਈ ਦਿਨ ਲੈਂਦੀ ਆ, 5 ਲੈ ਜੇ, 7 ਲੈ ਜੇ।
ਠੀਕ ਹੈ ਜੀ।
ਤੋਰਾ ਭਲਵਾਨਾਂ ਵਾਲਾ।
ਵਾਹ ਜੀ ਵਾਹ, ਤੋਰਾ ਬਹੁਤ ਸੋਹਣਾ ਕਰਮਾਂ ਲੱਗਾ। ਕੱਦ ਬੜਾ ਵੱਡਾ।
ਕੱਦ ਬੇਲ ਬਹੁਤ ਵੱਡੀ ਆ, ਬੇਲ ਬਹੁਤ ਤਗੜੀ ਵੈੜ ਦੀ। ਇਹ ਆਪੇ ਨਿਕਲ ਆਉਣੇ ਕਰਮਾਂ ਵਾਲੇ।
ਇਹ ਕਿੰਨੇ ਦੇ ਦੇਣੀ ਆਪਾਂ?
ਇਹਦਾ ਮੁੱਲ ਹੀ 75,000 ਰੁਪਈਆ ਕਰਦੇ।
ਕਿੰਨੇ ਦੀ ਹੋ ਜੂਗੀ?
ਦੇ ਦਿਆਂ 71,000 ਦੀ।
71 ਦੀ?
ਹਾਂਜੀ।
ਹੋਰ ਕਰ ਦੋ।
ਹੋਰ ਹਜ਼ਾਰ ਹੋਰ ਘਟਾ ਦੋ, ਹੋਰ ਕੀ।
70 ਪੂਰੇ ਦੀ?
ਪੂਰੇ 70 ਦੀ ਹੋ ਗਈ।
ਠੀਕ ਹੈ। 70 ਪੂਰੇ ਦੀ ਸੱਜਣੋ। ਤੇ ਗਾੜੀ ਆ ਗਈਆਂ ਮੱਝਾਂ ਪੰਜਵੇਂ ਨੰਬਰ ਤੇ। ਕਿੰਨਾ ਮੌਕੇ ਦਾ ਦੁੱਧ ਹੈ ਜੀ ਇਹਦਾ? ਥਣ ਥੁਣ ਬੜਾ ਕਮਾਲ ਦਾ ਜੀ, ਲਾਈ ਬੈਠੀ ਕਰਮਾਂ ਵਾਲੀ। ਵਾਹ ਜੀ ਵਾਹ, ਵੱਡੀ ਮੈਂਹ ਆ। ਬੱਚਾ ਮਗਰ ਕੱਟੀ ਆ ਗਈ, ਕੱਟਾ?
ਕੱਟੀ, ਕੱਟੀ ਆ ਜੀ।
ਆ ਜਿਹੜੀ ਕੱਟੀ?
ਪਰਲੀ ਕੱਟੀ, ਪਰਲੀ।
ਠੀਕ ਆ ਜੀ। ਆ ਸੱਜਣੋ ਕੱਟੀ ਜਿਹਦੇ ਮਗਰ, ਤੇ ਮੱਝ ਵੀ ਚੰਗੀ ਵੱਡੀ ਆ, ਵਜਨਦਾਰ ਪੂਰੀ। ਵੇਖੋ ਮਗਰ ਬਿੰਦੀਆਂ ਵਾਲਾ ਚੱਡਾ, ਟੂ ਨੂੰ ਲਾਈ ਬੈਠੀ ਬਹਾਨਾ ਵੀ। ਵਾਹ ਜੀ ਵਾਹ, ਖੋਲ੍ਹ ਕੇ ਤੋਰਾ ਕਰਾਈਏ ਚੈੱਕ ਕਰਮਾਂ। 16 ਕਿਲੋ ਮੌਕੇ ਦਾ ਦੁੱਧ ਆ।
ਹਾਂਜੀ, ਹਾਂਜੀ, 16 ਕਿਲੋ।
16 ਕਿਲੋ ਮੌਕੇ ਦਾ ਦੁੱਧ ਆ ਜੀ ਹਾਜ਼ਰ। ਗਾੜ ਗੂੜ ਚੰਗੀ ਆ।
ਮੈਂ ਨਾ ਓਕੇ, ਓਕੇ।
ਅੱਛਾ ਜੀ। ਠੀਕ ਆ ਜੀ, ਵਾਹ ਜੀ ਵਾਹ। ਲਓ ਜੀ, ਗਾੜ ਵੀ 3 ਕਿਲੋ ਦੱਸਦੇ ਆ, 2-3 ਕਿਲੋ ਹੈਗੀ ਆ। ਤੇ ਮੈਂਹ ਚੰਗੀ ਸੱਜਣੋ, ਵੱਡੀ ਆ, ਵੱਡੇ ਢਾਂਚੇ ਦੀ ਆ। ਪਿੱਠ ਪੂੜਾ ਵੀ ਚੰਗਾ, ਬਿੰਦੀਆਂ ਵਾਲਾ ਚੱਡਾ, ਠੀਕ ਆ। 16 ਕਿਲੋ ਮੌਕੇ ਦਾ ਦੁੱਧ ਕਹਿੰਦੇ ਤਿਆਰ ਆ। ਤੇ ਮਗਰ ਜਿਹੜੀ ਕੱਟੀ ਆ ਗਈ ਕਾਲੀ ਸ਼ਾਹ।
ਗਾੜ 3-3, 4-4 ਲੀਟਰ ਦੀ ਗਾੜ ਹੀ ਆ ਜੀ।
ਇਹ ਕਿੰਨੇ ਦੀ ਦੇ ਦਈਏ? ਮੁੱਲ ਕਿੰਨਾ?
ਮੁੱਲ ਜੀ ਇਹਦਾ 1.35 ਕਰਦੇ ਆ ਜੀ।
1 ਲੱਖ 35?
ਹਾਂਜੀ।
ਕਿੰਨੇ ਦੀ ਹੋ ਜਾਊਗੀ?
30 ਦੀ ਕਰ ਦਿਆਂਗੇ।
ਹੋਰ ਕਰ ਦਈਏ ਪੰਜ। ਸਵਾ ਦੀ ਜਾਣ ਦਈਏ।
1.26 ਦੀ ਕਰਤੀ ਜੀ।
ਸਵਾ ਦੀ ਜਾਣ ਦੋ, 25 ਦੀ।
ਨਹੀਂ, 1.26 ਦੀ ਕਰਤੀ।
ਹਜ਼ਾਰ ਨਾ ਕੀ ਉਹਨਾਂ ਕਹਾ, 26 ਉਂਝ ਹੀ ਮਾੜੀ ਆ।
ਚਲੋ ਠੀਕ ਹੈ ਜੀ।
25 ਕਰ ਦਈਏ।
25 ਕਰਤਾ ਜੀ।
ਠੀਕ ਹੈ ਜੀ, ਲਓ ਜੀ।
ਠੀਕ ਹੈ ਜੀ।
ਸੱਜਣੋ, ਚੀਜ਼ ਦੇ ਪੈਸੇ ਲੱਗਦੇ ਆ, ਜੇ ਚੀਜ਼ ਹੈ ਤੇ ਪੈਸੇ ਲੱਗਣੇ ਆ। ਜਿੰਨਾ ਗੁੜ ਪਾਵਾਂਗੇ ਓਨਾ ਹੀ ਮਿੱਠਾ ਹੋਣਾ ਏ। ਜੇ ਚੰਗੀ ਆ ਤੇ ਚੰਗੀ ਦੇ ਪੈਸੇ ਮੰਗੇ ਆ, ਤੇ ਤੁਹਾਨੂੰ ਪਤਾ ਚੀਜ਼ ਦੀ ਤੇ ਦੂਜੀ ਕਹਿੰਦੀ ਆ ਮੈਂ ਉਹ ਤੋਂ ਵੱਧ ਆ ਤੇ ਦੂਜੀ ਕਹਿੰਦੀ ਮੈਂ ਵੱਧ ਆ। ਹੁਣ ਜਿਹੜੀ ਦੂਜੀ ਕਹਿੰਦੀ ਉਹ। ਲਓ ਜੀ, ਵਾਹ ਜੀ ਵਾਹ, ਇਹ ਵੀ ਕਮਾਲ ਹੀ ਕਰੀ ਬੈਠੀ ਆ। ਇਹ ਕਿੱਦਣ ਦੀ ਸੂਈ ਆ?
ਇਹ ਜੀ ਕੱਲ੍ਹ ਹੀ ਸੂਈ ਆ।
ਕੱਲ੍ਹ ਆ। ਇਹਦਾ ਮਗਰ ਆ ਕੱਟੀ ਕੱਟਾ?
ਕੱਟੀ ਆ ਜੀ।
ਇਹਦੇ ਮਗਰ ਵੀ ਕੱਟੀ ਆ ਗਈ ਸੱਜਣੋ, ਨਾੜੂ ਨਾਲ ਜੇ। ਲਓ ਜੀ, ਖੋਲ੍ਹ ਕੇ ਤੋਰਾ ਇਹਦਾ ਵੀ ਕਰਾਈਏ ਚੈੱਕ। ਇਹ ਪਹਿਲੇ ਨੰਬਰ ਵਾਲੀ ਨੂੰ ਵੀ ਆਂਹਦੀ ਮੈਂ ਵੱਧ ਆ। ਛੇਵੇਂ ਨੰਬਰ ਤੇ ਸੱਜਣੋ ਇਹ ਮੱਝ ਏ ਤੇ ਬਿੱਲੀ ਮਣਕੀ ਅੱਖ ਦੀ ਜੇ, ਠੀਕ ਆ। ਇਹ ਆਉਂਦੀ ਜੇ ਨੀਲੀ ਰਾਵੀ ਚ, ਬਾਰਡਰ ਲਾਈਨ ਦੀ ਵੀ ਕਹਿ ਸਕਦੇ ਜਿਵੇਂ, ਕਿਉਂ ਬਾਰਡਰ ਏਰੀਆ ਹੈ, ਏਰੀਆ ਸਾਡਾ ਸਾਰਾ ਬਾਰਡਰ ਆ ਬਿਲਕੁਲ, ਬਾਰਡਰ ਬੈਲਟ ਦੀ ਵੀ ਕਹਿ ਸਕਦੇ ਆ। ਵੱਡੀ ਮੈਂਹ ਆ, ਵੱਡੇ ਕੱਦ ਦੀ, ਨੀਲੀ ਚ ਆਉਂਦੀ ਨਾਲ। ਵਾਹ ਜੀ ਵਾਹ, ਕੱਦ ਵੇਖੋ, ਹਾਰੀ ਸਾਰੀ ਥੋੜਾ ਏਡੇ ਏਡੇ ਕੱਦ ਛੇਤੀ ਬਣ ਜਾਂਦੇ। ਕੱਦ ਵਜਨ ਵੇਖੋ ਤੇ ਦੁੱਧ ਕਿੰਨਾ ਮੌਕੇ ਦਾ, ਬੌਲਾ ਕਿੰਨਾ ਏ?
ਬੌਲਾ ਇਹ ਥੱਲੇ ਹੈਗਾ ਜੀ 10 ਲੀਟਰ ਹੈਗਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਲਓ ਜੀ, ਇਹ ਵੀ ਦੁੱਧ 15-16 ਕਿਲੋ ਦੇ ਭਰ ਦੂਗੀ ਬੜੇ ਆਰਾਮ ਨਾਲ ਮੈਂਹ।
20 ਲੀਟਰ ਆ ਜੀ, ਇਹ ਦੱਸਦੇ ਘਰ ਵਾਲੇ।
ਅੱਛਾ ਜੀ।
ਹਾਂਜੀ, 20 ਲੀਟਰ ਦੀ ਗਾਰੰਟੀ ਇਹਦੀ।
ਅੱਛਾ, 20 ਕਿਲੋ ਦੀ।
ਹਾਂਜੀ, ਹਾਂਜੀ।
ਗਾਰੰਟੀ ਦਿੰਦੇ ਹੋ?
ਹਾਂਜੀ, ਹਾਂਜੀ।
ਵਾਹ ਜੀ ਵਾਹ।
ਅਰੇ ਬੌਲਾ ਦੀ।
10-11 ਕਿਲੋ ਸੱਜਣੋ ਬੌਲਾ ਕੱਲ੍ਹ ਦੀ ਸੂਈ ਥੱਲੇ, ਤੇ ਘਰ ਵਾਲੇ ਕਹਿੰਦੇ ਕਿ 20 ਕਿਲੋ ਦੁੱਧ ਇਹ ਮੈਂਹ ਭਰੂਗੀ। ਠੀਕ ਹੈ ਜੀ।
ਹਾਂ।
ਬਾਕੀ ਪਿੱਠ ਪੁੜਾ ਬੜਾ ਵੱਡਾ ਮੈਂਹ ਦਾ। ਤੇ ਇਹ ਕਿੰਨੇ ਦੀ ਹੋ ਜਾਣੀ ਆ?
ਇਹਦਾ ਇਹ 35 ਕਰਦੇ ਆ ਜੀ।
ਅੱਛਾ, ਇਹ ਵੀ ਫਿਰ ਉੱਥੇ ਜਾਣ ਦੇ, ਜਿਹੜੀ ਮਰਜ਼ੀ ਕੋਈ ਲੈ ਜੇ, ਭਾਵੇਂ
ਜੋੜਾ ਭਾਵੇਂ ਕੋਈ ਲੈ ਜੇ।
ਇਹ ਵੀ 1 ਲੱਖ 25 ਦੀ।
25 ਦੀ, 25 ਦੀ।
ਹਨਾ, ਜੋੜਾ 2.5 ਲੱਖ ਦਾ, ਜਿਹਨੂੰ ਚੰਗਾ ਲੱਗੇ ਫੜ ਕੇ ਲੈ ਜੇ।
ਫੜ ਕੇ ਖੜ ਸਕਦਾ।
ਠੀਕ ਆ ਸੱਜਣੋ।
ਮਗਰ ਕੱਟੀਆਂ।
ਦੋ ਮਗਰ ਕੱਟੀਆਂ, 2.5 ਲੱਖ ਦਾ ਜੋੜਾ, ਕੱਲੀ ਕੱਲੀ ਖੜਨੀ ਤੇ 1.25 ਦੀ। ਠੀਕ ਹੈ ਜੀ। ਤੇ ਇਹ ਵੀ ਕੱਦ ਕਾਠ ਚੰਗਾ ਦਾ, ਮੌਕੇ ਦਾ ਦੁੱਧ ਕਿੰਨਾ?
ਇਹਦਾ 12 ਲੀਟਰ ਹੈ ਜੀ।
ਬੱਚਾ ਕਿਹੜਾ ਇਹਦਾ?
ਬੱਚਾ ਵੀ ਬਾਹਰ, ਬੱਚਾ ਦਾ ਲਿਆ ਵੀ ਫੜ ਕੇ ਉੱਤੇ।
ਬਾਹਰ ਕੋਈ ਨਹੀਂ, ਉੱਥੇ ਵਿਖਾ ਦਿੰਦੇ ਆ। ਠੀਕ, ਖੁੱਲ੍ਹ ਕੇ ਇਹਨੂੰ। 12 ਕਿਲੋ?
ਹਾਂਜੀ, ਹਾਂਜੀ, 12।
ਠੀਕ ਆ, ਤੋਰਾ ਕਰਾਈਏ ਚੈੱਕ। ਵੱਡੀ ਸੱਜਣੋ ਮੋਹਰਾ ਨਸਲ ਦੀ ਆਉਂਦੀ, ਕੱਦ ਕਾਠ ਵੱਡਾ ਏ ਤੇ ਇੱਕ ਥਣ ਦੀ ਜਮਾਂਦਰੂ ਤਿਲ ਜੀ। ਲਓ ਜੀ, ਠੀਕ ਆ ਜੀ, ਤਿੰਨ ਥਣ ਹੀ ਆ, ਚੌਥਾ ਥਣ ਨਹੀਂ ਹੈਗਾ ਜੀ।
ਜਮਾਂਦਰੂ, ਜਮਾਂਦਰੂ।
ਹਾਂ, ਜਮਾਂਦਰੂ ਇੱਕ ਤਾਂ ਹੁੰਦਾ ਨਾਲ ਥਣ ਥੂਣ ਜਿਹੜਾ ਲੱਗਾ ਹੁੰਦਾ, ਕਈ ਵਾਰ ਬਹਿ ਜਾਂਦਾ, ਉਹ ਨਹੀਂ, ਇਹਦਾ ਇੱਕ ਥਣ ਹੈਗਾ ਹੀ ਨਹੀਂ ਆ। ਵਾਹ ਜੀ ਵਾਹ। ਜਮਾਂਦਰੂ ਤਿਲ ਜੀ। ਕਿੰਨਾ ਦੁੱਧ ਮੌਕੇ ਦਾ ਦੱਸਿਆ ਜੇ?
12 ਲੀਟਰ ਹੀ, 12।
ਕੱਦ ਵੱਡਾ ਹਨਾ, ਵੱਡੇ ਢਾਂਚੇ ਦੀ। ਵਾਹ ਜੀ, ਆਹ ਬੱਚਾ ਹੈ, ਆਹ ਬੱਚਾ ਸੱਜਣੋ ਇਹਦਾ। ਪਿੱਠ ਪੁੜਾ ਵੇਖੋ ਤੇ ਕੱਦ ਵੇਖੋ, ਮੋਢੇ ਤੇ ਆਉਂਦੀ ਜਿੱਡਾ ਕੱਦ ਵੱਡਾ ਇਹਨੂੰ ਲੱਗਾ ਕਰਮਾਂ ਵਾਲੀ ਨੂੰ। ਠੀਕ ਹੈ ਜੀ।
ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ ਹੀ 90 ਕਰਦੇ ਆ ਜੀ।
ਤੇ ਦੇ ਕਿੰਨੇ ਦੇਣੀ ਆ?
85,000 ਦੀ ਹੋ ਜੂਗੀ।
85 ਦੀ?
ਹਾਂਜੀ।
80 ਦੀ ਜਾਣ ਦਈਏ ਪੂਰੇ ਦੀ।
ਨਹੀਂ, ਝੋਟੀ ਬਹੁਤ ਸ਼ਾਨਦਾਰ, ਮਿੱਠੀ।
ਸ਼ਾਨਦਾਰ ਕਰਕੇ ਕੋਈ ਨਹੀਂ, ਅਖੀਰਲਾ ਪੀਸ ਰਹਿ ਗਿਆ।
ਹੀ ਆ ਸਿਰਫ, ਹੋਰ ਇਹਨੂੰ ਕੁਛ ਨਹੀਂ ਹੈਗਾ।
ਬਾਅਦ ਜੋ ਵੀ ਜਮਾਂਦਰੂ ਆ ਨਾ।
ਹਾਂਜੀ, ਜਮਾਂਦਰੂ ਸਿਰਫ ਆ।
ਲਓ ਜੀ, ਜਮਾਂਦਰੂ ਜੀ।
ਜਮਾਂਦਰੂ ਅਗਲੇ ਥਣ ਦੀ ਆ।
ਲਓ ਜੀ।
ਅਗਲੇ ਥਣ ਦੀ ਆ।
ਹਾਂ।
ਹਾਂਜੀ ਹਾਂਜੀ, ਬਾਕੀ ਚੋਚ ਬਹੁਤ ਮੱਝ ਮਿੱਠੀ ਆ।
ਵਿੱਚ ਘਰ ਤਾਂ ਜਿਹਾ ਲੱਗਾ।
ਨਹੀਂ, ਸੈਂਟਰ ਚ ਆਵੇ, ਉਰਲਾ ਥਣ ਵੈਸੇ ਮੋਟਾ।
ਹਾਂ, ਲਓ ਜੀ, ਇਹ ਜਮਾਂਦਰੂ ਹੀ ਸਾਨੀ ਹੈਗਾ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਰਹੀ? 80 ਦੀ ਹੋ ਗਈ, ਪੂਰੇ ਦੀ ਜਾਣ ਦਈਏ।
82 ਦੀ।
80 ਦੀ ਕਰ ਦੋ, ਮਾਰ ਦੋ ਥਾਪੀ, ਅਖੀਰਲਾ ਪੀਸ ਰਹਿ ਗਿਆ। ਵਾਰ-ਵਾਰ ਤੁਹਾਨੂੰ ਕਿਹੜਾ ਆਖਣਾ ਹੋਣਾ।
81 ਦੀ ਹੋ ਗਈ ਲਾੜੋ।
82 ਦੀ ਜਾਣ ਦੋ, ਹਜ਼ਾਰ ਨਾ ਛੱਡ ਦੋ। ਜਾਣ ਦੋ 80 ਦੀ।
ਚਲੋ 80 ਦੀ ਕਰਤੀ।
ਲਓ ਜੀ, 80,000 ਦੀ ਹੋ ਗਈ ਅਖੀਰਲੀ। ਤੇ 7-8 ਪਸ਼ੂ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਬਣਦਾ। ਸਾਰੇ ਦੁਧਾਰੂ ਪਸ਼ੂ ਆ, ਚੰਗੇ ਮਿਲਕ ਤੇ ਚੱਲ ਰਹੇ ਆ। ਠੀਕ ਆ ਜੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।